ਠੀਕ ਹੈ ਇੱਕ ਲੇਡੀ ਆਈ ਪਿੱਛੋਂ ਕਰੈਡਾ ਗੱਡੀ ਤੇ ਪਤਾ ਨਹੀਂ ਵਿਖਦਾ ਮ ਬੌਂਦਲ ਵੀ ਕਿ ਰੇਸ ਤੇ ਪੈਰ ਆ ਗਿਆ ਕੀ ਹੋਇਆ ਉਹਨੇ ਪਿੱਛੋਂ ਏਡੀ ਜੋ ਉਹਨਾਂ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚ ਉਹ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ ਤੇ 60 ਕਿੰਨੇ ਕੇ ਜਾਨੇ 60 ਤੇ ਨਹੀਂ ਆਈ 60 ਬਚਾਈ ਆ ਜੀ ਉਹ ਲੇਡੀ ਜਿਹੜੀ ਪਿੱਛੋਂ ਆਨ ਕੇ ਵਜੀ ਉਹਦੇ ਆਈ ਥਿੰਕ ਕੋਈ ਇੰਟਰਨਲ ਹੋਏਗੀ ਮਾੜੀ ਮੋਟੀ ਬਾਕੀ ਮੈਡੀਕਲ ਨਹੀਂ ਲੱਗੇ ਆ ਮੇਡ ਕੋ ਗੱਡੀ ਜੋੜਨਾ ਮਾਰੀ ਜੀਵਨ ਦਾ ਸੁਪਤੀ ਨਹੀਂ ਚਲੋ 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 ਮੈਡਮ ਨੇ ਹੌਣੋਂ ਤੇ ਫਾਦਰ ਸਾਹਿਬ ਦੇ ਵੀ ਚਲੋ ਯਾਰ ਚਲੋ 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 ਕੇ ਜਰਾ ਸੋਇਟ ਰੇ ਮਸਲਾ ਇਹ ਕਿਵੇਂ ਕੀ ਦੀ ਮਸਲਾ ਇਹ ਹੈ ਕਿ ਇਹ ਆਰਪੀ ਦੀਆਂ ਗੱਡੀਆਂ ਚੱਲ ਰਹੀਆਂ ਸੀ ਤੇ ਹੋਲੀ ਹੋਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ 19 ਕਿ ਗੱਡੀ ਜਾ ਰਹੀ ਸੀ ਪਿੱਛੋਂ ਲਿਆ ਕੇ ਕੁੜੀ ਤੋਂ ਕਲਚ ਛੁੱਟ ਗਿਆ ਰੇਸ ਤੇ ਪੈਰ ਆ ਗਿਆ ਤਾਂ ਵਿੱਚੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਅੱਛਾ ਪਿੱਛੋਂ ਹਾਂ ਪਿੱਛੋਂ ਲੱਗ ਗਿਆ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ ਤੇ ਉਹ ਕਿੱਧਰ ਗਏ ਉਹ ਤਾਂ ਮੈਡੀਕਲ ਕਰਾਉਣ ਗਏ ਉਹਨਾਂ ਨਾਲ 60 ਲੱਖ 60 ਲੱਖ ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ ਦੁਕਾਨਦਾਰ ਦੇ ਕੈਪਟਨ ਸਾਹਿਬ ਸੀ ਨਾਲ ਉਹਨਾਂ ਦੀ ਗੱਡੀ ਸੀ ਉਹ ਡਰਾਈਵ ਕਰ ਰਿਹਾ ਉਹ ਬੈਠੇ ਹੋਏ ਸੀ ਤੇ ਉਹਨਾਂ ਦੀ ਗੱਡੀ ਗਾਜਪ ਚਲੇ ਗਈ ਚਾਰ ਚਾਰ ਗੱਡੀਆਂ ਦਾ ਟੋਟਲ ਲੱਗਦਾ ਚਾਰ ਆਰਮੀ ਦੀਆਂ ਤੇ ਦੋ ਪ੍ਰਾਈਵੇਟ ਅੱਛਾ ਤਾਂ ਆਰਮੀ ਦੀਆਂ ਦੋ ਗੱਡੀਆਂ ਹਾਂਜੀ ਇਹ ਕੀ ਕਿੱਥੇ ਹੋਇਆ ਜੀ ਐਕਸੀਡੈਂਟ ਬਿਲਕੁਲ ਕੋਟ ਰੋਡ ਦੇ ਉੱਤੇ ਹੋਇਆ ਹੈ ਜੀ ਇੱਕ ਪਿੱਛੋਂ ਲੇਡੀ ਟਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ ਇੱਕ ਲੇਡੀ ਆਈ ਪਿੱਛੋਂ ਕਰੈਟਾ ਗੱਡੀ ਤੇ ਪਤਾ ਨਹੀਂ ਵੀ ਰਿਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ ਕੀ ਹੋਇਆ ਉਹਨੇ ਪਿੱਛੋਂ ਏਡੀ ਜੋ ਉਹਨਾਂ ਇੰਪੈਕਟ ਤੁਹਾਡੇ ਸਾਹਮਣੇ ਹੈ ਸਾਰੇ ਘਰ ਦੇ ਵਿੱਚ ਉਹ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ ਤੇ 60 ਕਿੰਨੇ ਕਿਹਨੇ ਛੱਟ ਤਾਂ ਨਹੀਂ ਆਈ 60 ਬਚਾਈ ਆ ਜੀ ਉਹ ਲੇਡੀ ਜਿਹੜੀ ਪਿਛਵਾਣ ਕੇ ਵਜੀ ਉਹਦੇ ਆਈ ਥਿੰਕ ਕੋਈ ਇੰਟਰਨਲ ਹੋਏਗੀ ਮਾੜੀ ਮੋਟੇ ਬਾਕੀ ਮੈਡੀਕਲ ਨਹੀਂ ਲੱਗੇ ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਨਹੀਂ ਦੂਜੀਆਂ ਦੇ ਆਰਮੀ ਦੇ ਕੈਪਟਨ ਸਾਹਿਬ ਸੀ ਉਹ ਆਪ ਦੀ ਜਿਹੜੀ ਅੱਗੇ ਗੱਡੀ ਤੇ ਚੱਲੇਗੇ ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ ਕਿੰਨੀਆਂ ਕਿ ਗੱਡੀਆਂ ਸੀ ਚਾਰ ਗੱਡੀਆਂ ਸੀ ਦੋ ਆਰਮੀ ਦੋ ਪ੍ਰਾਈਵੇਟ ਹਾਂਜੀ ਸਰ ਇਹ ਕੀ ਮਸਲਾ ਆਇਆ ਜਿਹੜਾ ਇਹ ਗੱਡੀਆਂ ਕੀ ਕੀ ਕੋਰਪ ਕੰਪਲੈਕਸ ਨੇ ਜੀ ਇੱਕ ਐਕਸੀਡੈਂਟ ਹੋਇਆ ਆ ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨਟ ਕੀ ਕਹਿੰਦੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ ਇੱਥੇ ਨੂੰ ਗੱਡੀਆਂ ਲੱਗੀਆਂ ਨੇ ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਆ ਵੈਰੀਫਾਈ ਕਰਨੇ ਕਿ ਕੀ ਕੰਪਲੇਨਟ ਦੇਦੇ ਉਹ ਅਕੋਰਡਿੰਗਲੀ ਵੇਖਦੇ ਹਾਂ ਗਲਤੀ ਕਿਦੀ ਹੈ ਜਸਤੀ ਜਾਰੀ ਇਹ ਜੀ ਸਟੇਜ ਤੇ ਕੋਈ ਕਹਿ ਸਕਦੇ ਕੋਈ ਸਾਰਾ ਵੈਰੀਫਾਈ ਕਰਕੇ ਇਹ ਆਰਮੀ ਵਾਲਾ ਵੀ ਗੱਡੀ ਵਿੱਚ ਆ ਗਈ ਹੈ ਆਹ ਗੱਡੀ ਆਰਮੀ ਦੀ ਹੈ ਇੱਕ ਗੱਡੀ ਆਰਮੀ ਦੀ ਹੈ ਸਰ ਜਾਣੀ ਮੰਨ ਕੋਈ ਨਹੀਂ ਇਹਦੇ ਕੋਈ ਰਿਪੋਰਟਡ ਨਹੀਂ ਹੈ ਗੱਲ